ਇਹ ਮਤੇ ਜਿਹੜੇ ਪਾਸ ਕੀਤੇ ਗਏ ਕਿ ਨਗਰ ਵਿੱਚ masih bhaichara ਕੋਈ ਵੀ ਜਿਹੜੀ shobha yatra ਉਹ ਨਹੀਂ ਕੱਢ ਸਕਦਾ। ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿੰਦੇ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਦੂਜਾ ਮਤਾ ਇਹ ਹੈ ਕਿ masih bhaichara ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ।
Praise Lord दोस्तों, जैसे कि आप सभी ने इस वीडियो क्लिप में देखा कि punjab से ये वीडियो क्लिप निकलकर सामने आई है जो कि काफ़ी viral हो रही है और इसमें बताया गया है कि कि कुछ सरदार भाई ये तक बोल रहे हैं कि पिंड में या नगर में कोई भी shobha yatra नहीं निकाली जाएगी, अगर कोई क्रिश्चियन कम्युनिटी के साथ मेल मिलाप रखेगा तो वे हमसे अलग हो जाएगा। क्या ऐसा बोलना सही है या गलत है? आप कमेंट बॉक्स में अपनी राय जरूर बताना। आगे हम इस वीडियो क्लिप को पूरा देखेंगे। आइए हम पहले इस वीडियो क्लिप को पहले पूरा देखते हैं।
ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਘਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ masih bhaichara ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ masih ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿੰਦੇ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ masih bhaichara ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਨੇ। ਚੌਥਾ ਮਤਾ ਇਹ ਹੈ ਕਿ ਨਗਰ ਵਿੱਚ masih bhaichara ਕੋਈ ਵੀ ਜਿਹੜੀ shobha yatra ਉਹ ਨਹੀਂ ਕੱਢ ਸਕਦਾ। ਇਹ ਜਿਹੜੇ ਮਤੇ ਆ।
जैसे कि आप सभी ने इस वीडियो क्लिप में देखा है कि कैसे ये सरदार भाई और इसके साथ ही ये बता रहे हैं कि कोई भी क्रिश्चियन कम्युनिटी के साथ मेल मिलाप नहीं रखेगा और ना ही क्रिश्चियन कम्युनिटी की जो shobha yatra होती है क्रिसमस के दिन वे नगर में पिंड में नहीं निकाली जाएगी। मैं इन सभी को बता देना चाहता हूं कि हमारे देश के संविधान और इंडियन कॉन्स्टिट्यूशन के अकॉर्डिंग कोई भी अपने धर्म का प्रचार खुलकर कर सकता है और कोई भी किसी को नहीं रोक सकता। चाहे आप किसी भी धर्म से बिलोंग क्यों नहीं करते, आप किसी और के धर्म में जा भी सकते हैं और आ भी सकते हैं, लेकिन पवित्र बाइबल में कोई भी क्रिश्चियन कम्युनिटी का कोई भी धर्म नहीं है। आज तक पवित्र बाइबल में एक भी वर्ड ईसाई कौम का नहीं है, ना ही क्रिश्चियन कम्युनिटी लिखा हुआ है। प्रभु यीशु मसीह दिल बदलते हैं, जीवन बदल देते हैं। जिसके जीवन में प्रभु यीशु मसीह आते हैं वे बदल जाता है। आगे हम उस वीडियो क्लिप को भी देखेंगे जहां पर क्रिश्चियन कम्युनिटी के प्रधान ने भी इन सभी को कैसे जवाब दिया है। आगे हम उस वीडियो क्लिप को भी पूरा देखेंगे। आइए हम उस वीडियो क्लिप को भी पूरा देखते हैं।
ਜੀ ਬਿਲਕੁਲ ਜੀ ਹੈਨਰੀ।
ਚਲੋ ਕੋਈ ਗੱਲ ਨੀ।
ਹੂੰ।
ਚਲੋ ਕਰ ਦਿਓ ਜਦੋਂ ਸ਼ੇਅਰ। ਸਰ, ਮ- ਮ- ਮਸਲਾ ਦੇਖੋ ਇਹ ਆ, ਜਿੱਥੇ ਲਾਲਚ ਦੀ ਗੱਲ ਕਰਦੇ ਆ ਨਾ, ਹੁਣ ਫੋਰਨ ਕੰਟਰੀਜ਼ ਦੇ ਵਿੱਚ ਤੁਸੀਂ ਚੱਲ ਜਾਓ, ਉੱਥੇ ਇਹਨਾਂ ਦੇ ਹੀ ਬੱਚੇ, ਠੀਕ ਆ, ਗੋਰੀਆਂ ਨਾਲ ਵਿਆਹ ਕਰਾ ਰਹੇ ਆ, ਕਾਲੀਆਂ ਨਾਲ ਵਿਆਹ ਕਰਾ ਰਹੇ ਆ, ਠੀਕ ਆ, ਉਹਨਾਂ ਨੂੰ ਕੋਈ ਲਾਲਚ ਨਹੀਂ।
ਹੂੰ।
ਉਹ ਲਾਲਚ ਵਿੱਚ ਲਾਲਚ ਵੱਲ ਆਪ ਭੱਜਦੇ ਜਾ ਰਹੇ ਨੇ, ਠੀਕ ਆ, ਕਿ ਹਾਂ ਵੀ ਸਾਨੂੰ ਇੱਥੇ ਪੀਆਰ ਮਿਲ ਜੂਗੀ, ਸਾਨੂੰ ਇੱਥੇ ਸਿਟੀਜ਼ਨ ਮਿਲ ਜੂਗੀ। ਉਦੋਂ ਤਾਂ ਇਹ ਬੋਲਦੇ ਨਹੀਂ ਕੋਈ ਵੀ ਕਿ ਹਾਂ ਵੀ ਸਾਡੇ ਬੱਚਿਓ ਤੁਸੀਂ ਉੱਥੇ ਕਿਉਂ ਏਦਾਂ ਕਰ ਰਹੇ ਹੋ, ਤੁਸੀਂ ਵਾਪਸ ਆ ਜਾਓ ਸਾਰੇ, ਠੀਕ ਆ। ਉਦੋਂ ਨਹੀਂ ਇਹਨਾਂ ਨੇ ਬੋਲਣਾ ਕਿਉਂਕਿ ਉਹਨਾਂ ਇਹਨਾਂ ਦੀ ਫਾਇਦੇ ਦੀ ਗੱਲ ਆ। ਜਿਹੜੀ ਗੱਲ ਇਹ ਕਰਦੇ ਨੇ ਕਿ ਸਾਹ ਵੀ ਇੱਥੇ ਲਾਲਚ ਆ, ਕੋਈ ਕਿਸੇ ਨੂੰ ਕੁਛ ਨਹੀਂ ਦਿੱਤਾ ਜਾਂਦਾ ਲਾਲਚ, ਠੀਕ ਆ। ਸਾਡੇ ਉੱਤੇ ਵੀ ਸਰਕਾਰਾਂ ਬੈਠੀਆਂ ਨੇ, ਸਾਡੇ ਉੱਤੇ ਵੀ ਇੰਟੈਲੀਜੈਂਸ ਬੈਠੀ ਆ। ਕੋਈ ਜੇ ਕਿਸੇ ਨੂੰ ਲਾਲਚ ਦਿੰਦਾ ਵਾ ਤੇ ਉਹ ਦੂਜੇ ਦਿਨ ਆਪੇ ਹੀ ਫੜਿਆ ਜਾਊਗਾ। ਇੱਥੇ ਇਦਾਂ ਦਾ ਕੁਛ ਵੀ ਨਹੀਂ ਹੁੰਦਾ, ਠੀਕ ਆ ਨਾ। ਇਹ ਸਾਰਾ ਸਰ ਇਹਨਾਂ ਨੂੰ ਇਹਨਾਂ ਨੂੰ ਕ੍ਰਿਸਚੀਅਨਿਟੀ ਵੱਧਦੀ ਹੋਈ ਦੇਖ ਕੇ ਬਰਦਾਸ਼ਤ ਨਹੀਂ ਹੋ ਰਹੀ, ਬਸ ਮਸਲਾ ਇੱਥੇ ਖਤਮ ਹੋ।
ਹੂੰ
जैसे कि आप सभी ने इस वीडियो क्लिप में देखा है कि आए दिनों में कोई ना कोई क्रिश्चियन कम्युनिटी के ऊपर सवाल उठाता है कि क्रिश्चियन कम्युनिटी के लोग पैसे देकर धर्म परिवर्तन करते हैं, लेकिन आज तक कोई भी ऐसा साबित नहीं कर पाया, क्योंकि ये सब नहीं होता। जो कभी प्रभु यीशु मसीह के ऊपर विश्वास करता है वह शिफा पाता है। प्रभु यीशु मसीह मुक्ति दाता है। पवित्र बाइबल में लिखा है कि धरती और आकाश के बीच में ऐसा कोई भी दूसरा नाम नहीं है जिसके द्वारा हमने बचाया जाना है। केवल एक ही नाम दिया गया है, वह प्रभु यीशु मसीह है। जो कोई भी प्रभु यीशु मसीह के ऊपर विश्वास करेगा वह बचाया जाएगा।
ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ masih bhaichara ਜਿਹੜਾ ਵਾ, ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਦੂਜਾ ਮਤਾ ਇਹ ਹੈ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿੰਦੇ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ masih bhaichara ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਆ। ਚੌਥਾ ਮਤਾ ਇਹ ਹੈ ਕਿ ਨਗਰ ਵਿੱਚ masih bhaichara ਕੋਈ ਵੀ ਜਿਹੜੀ shobha yatra ਉਹ ਨਹੀਂ ਕੱਢ ਸਕਦਾ। ਇਹ ਜਿਹੜੇ ਮਤੇ ਆ ਚਾਰ।
ਜੀ ਬਿਲਕੁਲ ਜੀ ਹੈਨਰੀ।
ਚਲੋ ਕੋਈ ਗੱਲ, ਚਲੋ ਕਰ ਦਿਓ ਜਦੋਂ ਸ਼ੇਅਰ।
ਹੂੰ
ਸਰ ਮਸਲਾ ਦੇਖੋ ਇਹ ਆ, ਜਿੱਥੇ ਲਾਲਚ ਦੀ ਗੱਲ ਕਰਦੇ ਆ ਨਾ, ਹੁਣ ਫੋਰਨ ਕੰਟਰੀਜ਼ ਦੇ ਵਿੱਚ ਤੁਸੀਂ ਚੱਲ ਜਾਓ, ਉੱਥੇ ਇਹਨਾਂ ਦੇ ਹੀ ਬੱਚੇ, ਠੀਕ ਆ, ਗੋਰੀਆਂ ਨਾਲ ਵਿਆਹ ਕਰਾ ਰਹੇ ਆ, ਕਾਲੀਆਂ ਨਾਲ ਵਿਆਹ ਕਰਾ ਰਹੇ ਆ, ਠੀਕ ਆ, ਉਹਨਾਂ ਨੂੰ ਕੋਈ ਲਾਲਚ ਨਹੀਂ।
ਹੂੰ
ਉਹ ਲਾਲਚ ਵਿੱਚ ਲਾਲਚ ਵੱਲ ਆਪ ਭੱਜਦੇ ਜਾ ਰਹੇ ਨੇ, ਠੀਕ ਆ, ਕਿ ਹਾਂ ਵੀ ਸਾਨੂੰ ਇੱਥੇ ਪੀਆਰ ਮਿਲ ਜੂਗੀ, ਸਾਨੂੰ ਇੱਥੇ ਸਿਟੀਜ਼ਨ ਮਿਲ ਜੂਗੀ। ਉਦੋਂ ਤਾਂ ਇਹ ਬੋਲਦੇ ਨਹੀਂ ਕੋਈ ਵੀ ਕਿ ਹਾਂ ਵੀ ਸਾਡੇ ਬੱਚਿਓ ਤੁਸੀਂ ਉੱਥੇ ਕਿਉਂ ਏਦਾਂ ਕਰ ਰਹੇ ਹੋ, ਤੁਸੀਂ ਵਾਪਸ ਆ ਜਾਓ ਸਾਰੇ, ਠੀਕ ਆ। ਉਦੋਂ ਨਹੀਂ ਇਹਨਾਂ ਨੇ ਬੋਲਣਾ ਕਿਉਂਕਿ ਉਹਨਾਂ ਇਹਨਾਂ ਦੀ ਫਾਇਦੇ ਦੀ ਗੱਲ ਆ। ਜਿਹੜੀ ਗੱਲ ਇਹ ਕਰਦੇ ਨੇ ਕਿ ਸਾਹ ਵੀ ਇੱਥੇ ਲਾਲਚ ਆ, ਕੋਈ ਕਿਸੇ ਨੂੰ ਕੁਛ ਨਹੀਂ ਦਿੱਤਾ ਜਾਂਦਾ ਲਾਲਚ, ਠੀਕ ਆ। ਸਾਡੇ ਉੱਤੇ ਵੀ ਸਰਕਾਰਾਂ ਬੈਠੀਆਂ ਨੇ, ਸਾਡੇ ਉੱਤੇ ਵੀ ਇੰਟੈਲੀਜੈਂਸ ਬੈਠੀ ਆ। ਕੋਈ ਜੇ ਕਿਸੇ ਨੂੰ ਲਾਲਚ ਦਿੰਦਾ ਵਾ ਤੇ ਉਹ ਦੂਜੇ ਦਿਨ ਆਪੇ ਹੀ ਫੜਿਆ ਜਾਊਗਾ। ਇੱਥੇ ਇਦਾਂ ਦਾ ਕੁਛ ਵੀ ਨਹੀਂ ਹੁੰਦਾ, ਠੀਕ ਆ ਨਾ। ਇਹ ਸਾਰਾ ਸਰ ਇਹਨਾਂ ਨੂੰ ਇਹਨਾਂ ਨੂੰ ਕ੍ਰਿਸਚੀਅਨਿਟੀ ਵੱਧਦੀ ਹੋਈ ਦੇਖ ਕੇ ਬਰਦਾਸ਼ਤ ਨਹੀਂ ਹੋ ਰਹੀ, ਬਸ ਮਸਲਾ ਇੱਥੇ ਖਤਮ ਹੋ।
ਹੂੰ।
ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ masih bhaichara ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ masih bhaichara ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣ ਫਿਰ ਦਫਨਾਉਣਾ ਹੈ, ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ masih bhaichara ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ। ਚੌਥਾ ਮਤਾ ਇਹ ਹੈ ਕਿ ਨਗਰ ਵਿੱਚ masih bhaichara ਕੋਈ ਵੀ ਜਿਹੜੀ shobha yatra ਉਹ ਨਹੀਂ ਕਰ ਸਕਦਾ। ਇਹ ਜਿਹੜੇ ਮਤੇ ਆ।
ਜੀ ਬਿਲਕੁਲ ਜੀ ਹੈਨਰੀ।
ਚਲੋ ਕੋਈ ਗੱਲ ਨੀ।
ਹੂੰ
ਚਲੋ ਕਰ ਦਿਓ ਜਦੋਂ ਸ਼ੇਅਰ। ਸਰ, ਮਸਲਾ ਦੇਖੋ ਇਹ ਆ, ਜਿੱਥੇ ਲਾਲਚ ਦੀ ਗੱਲ ਕਰਦੇ ਆ ਨਾ, ਹੁਣ ਫੋਰਨ ਕੰਟਰੀਜ਼ ਦੇ ਵਿੱਚ ਤੁਸੀਂ ਚੱਲ ਜਾਓ, ਉੱਥੇ ਇਹਨਾਂ ਦੇ ਹੀ ਬੱਚੇ, ਠੀਕ ਆ, ਗੋਰੀਆਂ ਨਾਲ ਵਿਆਹ ਕਰਾ ਰਹੇ ਆ, ਕਾਲੀਆਂ ਨਾਲ ਵਿਆਹ ਕਰਾ ਰਹੇ ਆ, ਠੀਕ ਆ, ਤਾਂ ਉਹਨਾਂ ਨੂੰ ਕੋਈ ਲਾਲਚ ਨਹੀਂ।
ਹੂੰ
ਉਹ ਲਾਲਚ ਵਿੱਚ ਲਾਲਚ ਵੱਲ ਆਪ ਭੱਜਦੇ ਜਾ ਰਹੇ ਨੇ, ਠੀਕ ਆ, ਕਿ ਹਾਂ ਵੀ ਸਾਨੂੰ ਇੱਥੇ ਪੀਆਰ ਮਿਲ ਜੂਗੀ, ਸਾਨੂੰ ਇੱਥੇ ਸਿਟੀਜ਼ਨ ਮਿਲ ਜੂਗੀ। ਉਦੋਂ ਤਾਂ ਇਹ ਬੋਲਦੇ ਨਹੀਂ ਕੋਈ ਵੀ ਕਿ ਹਾਂ ਵੀ ਸਾਡੇ ਬੱਚਿਓ ਤੁਸੀਂ ਉੱਥੇ ਕਿਉਂ ਏਦਾਂ ਕਰ ਰਹੇ ਹੋ, ਤੁਸੀਂ ਵਾਪਸ ਆ ਜਾਓ ਸਾਰੇ, ਠੀਕ ਆ। ਉਦੋਂ ਨਹੀਂ ਇਹਨਾਂ ਨੇ ਬੋਲਣਾ ਕਿਉਂਕਿ ਉਹਨਾਂ ਇਹਨਾਂ ਦੀ ਫਾਇਦੇ ਦੀ ਗੱਲ ਆ। ਜਿਹੜੀ ਗੱਲ ਇਹ ਕਰਦੇ ਨੇ ਕਿ ਸਾਹ ਵੀ ਇੱਥੇ ਲਾਲਚ ਆ, ਕੋਈ ਕਿਸੇ ਨੂੰ ਕੁਛ ਨਹੀਂ ਦਿੱਤਾ ਜਾਂਦਾ ਲਾਲਚ, ਠੀਕ ਆ। ਸਾਡੇ ਉੱਤੇ ਵੀ ਸਰਕਾਰਾਂ ਬੈਠੀਆਂ ਨੇ, ਸਾਡੇ ਉੱਤੇ ਵੀ ਇੰਟੈਲੀਜੈਂਸ ਬੈਠੀ ਆ। ਕੋਈ ਜੇ ਕਿਸੇ ਨੂੰ ਲਾਲਚ ਦਿੰਦਾ ਵਾ ਤੇ ਉਹ ਦੂਜੇ ਦਿਨ ਆਪੇ ਹੀ ਫੜਿਆ ਜਾਊਗਾ। ਇੱਥੇ ਏਦਾਂ ਦਾ ਕੁਛ ਵੀ ਨਹੀਂ ਹੁੰਦਾ, ਠੀਕ ਆ ਨਾ। ਇਹ ਸਾਰਾ ਸਰ ਇਹਨਾਂ ਨੂੰ ਇਹਨਾਂ ਨੂੰ ਕ੍ਰਿਸਚੀਅਨਿਟੀ ਵੱਧਦੀ ਹੋਈ ਦੇਖ ਕੇ ਬਰਦਾਸ਼ਤ ਨਹੀਂ ਹੋ ਰਹੀ, ਬਸ ਮਸਲਾ ਇੱਥੇ ਖਤਮ ਹੋ।
ਹੂੰ।